ਆ ਬਾਈ ਜੀ, ਮਣੀ ਵਾਲਾ ਤੇ ਆਦਮੀਆਂ ਦੇ ਰਕਬੇ 'ਚ ਅੱਗ ਲੱਗੀ ਸੀਗੀ ਤੇ ਬੰਦਿਆਂ ਨੇ ਪਹਿਲਾਂ ਹੀ ਕੰਟਰੋਲ ਕਰ ਲਈ ਆ ਕੇ। ਚਲੋ ਸ਼ੁਕਰ ਆ ਬਚਾਅ ਹੋ ਗਿਆ, ਟਰੈਕਟਰ ਆ।
ਬਾਈ ਆ ਨਾ ਅੱਗ ਲੱਗ ਗਈ ਪਿੰਡ ਭੀਟੀ ਵਾਲੇ ਤੇ ਜਿੱਥੋਂ ਵੀ ਤੱਕ ਮੰਨ ਕੇ ਚਲੋ ਤੁਹਾਨੂੰ ਦਿਖਦਾ ਹਨਾ ਕੈਮਰੇ 'ਚ, ਉੱਥੋਂ ਤੱਕ ਅੱਗ ਪੈ ਗਈ ਬਹੁਤ ਜ਼ਿਆਦਾ। ਅੱਜ ਹਵਾ ਬਹੁਤ ਤੇਜ਼ ਚੱਲਦੀ ਸੀਗੀ। ਤੇ ਅੱਗੇ ਦਿਖਾਉਣੇ ਤੁਹਾਨੂੰ, ਅੱਗੇ ਦਿਖਾਉਣੇ, ਇੱਕ ਮਿੰਟ।
ਵੀਡੀਓ ਬਣਾ ਲਓ ਜੀ ਪਾ।
ਕੀ ਨਾਮ ਬਾਈ ਤੁਹਾਡਾ?
ਕੀ ਨਾਮ ਬਾਈ ਤੁਹਾਡਾ? ਰਾਜਾ।
ਕਿੰਨੇ ਕਿੱਲੇ ਮੱਕੀ ਬਾਈ?
ਇਹਦੇ 2 ਕਿੱਲੇ ਸੀ ਬਾਈ, ਇਹੀ 2 ਕਿੱਲੇ ਕਣਕ ਦੇ ਸੀ ਯਾਰ। ਰਾਜਾ ਬਾਈ ਇਹ ਮੰਡੀ ਤੋਂ ਵੈਸੇ ਇਹਨਾਂ ਦਾ ਬਜ਼ੁਰਗ ਵੀ ਜਾਣੀ ਬਾਹਰ ਹੱਥ ਤੋਂ ਵੱਢਿਆ ਹੋਇਆ ਵੀ ਗਰੀਬ ਪਰਿਵਾਰ ਆ।
ਉਹ ਨਹੀਂ ਨਾ, ਚੁੱਪ ਕਰ ਜਾ ਬਾਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਨਾਲ ਤਾਂ ਕੋਈ ਨਹੀਂ ਯਾਰ, ਕੋਈ ਚੱਕਰ ਨਹੀਂ ਤੂੰ ਯਾਰ।
ਖਾਤਾ ਨੰਬਰ ਪਾ ਦੀ, ਖਾਤੇ 'ਚ ਪਾ ਦੇਣਗੇ।
ਆਹ ਹਾਲ ਆ ਜ਼ਿਮੀਂਦਾਰ ਦਾ। ਤੁਸੀਂ ਕਹਿ ਰਹੇ ਨੇ ਨਾ, ਸਾਨੂੰ ਵੀ ਖੜਿਆਂ ਨੂੰ ਆਉਂਦਾ ਹੈਗਾ ਵੀ ਜਿਹੜੀ ਉਹਦੀ ਕਿਰਤ ਸੀਗੀ ਉਹ ਗਈ, ਵੀ ਸਾਡੇ ਤੋਂ ਵੀ ਬੋਲਣ ਲੱਗਿਆ ਆਉਂਦਾ ਹੈਗਾ ਨਾ। ਨੰਬਰ ਦੇਵਾਂਗੇ ਯਾਰ, ਜਿੰਨਾ ਹੋ ਸਕਦਾ ਸ਼ੇਅਰ ਕਰੋ, ਜਿੰਨੀ ਹੋ ਸਕਦੀ ਆ ਹਨਾ। ਵੀ ਆਹ ਹਾਲ ਆ, ਜ਼ਿਮੀਂਦਾਰ ਇੱਥੇ ਆ ਕੇ ਮਰ ਜਾਂਦਾ ਹੈਗਾ, ਵੀ ਸਾਡੇ ਆਪਦੇ ਰੋਣ ਨਿਕਲਦਾ ਹੈਗਾ ਇੱਥੇ।